ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਹੋ ਇਹ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਦਲਵੀਰ ਚਰਖਾ ਨੇ ਮੁਕੇਰੀਆਂ ਤੋਂ। ਤੁਹਾਨੂੰ ਦੱਸ ਦਈਏ ਕਿ ਮੁਕੇਰੀਆਂ ਦੇ ਵਿੱਚ ਜਿਹੜਾ ਆ ਆਂਗਣਵਾੜੀ ਅਹ, ਜਿਹੜੇ ਵਰਕਰ ਨੇ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਆ CDPO ਨੂੰ, ਜਿਹਦੇ 'ਚ ਉਹਨਾਂ ਨੇ ਕਿਹਾ ਆ ਕਿ ਜਿਹੜੇ ਬੱਚੇ ਸਕੂਲ ਦੇ ਅਹ, ਵਿੱਚ ਦਾਖਲ ਕਰ ਦਿੱਤੇ ਗਏ ਨੇ, ਤਿੰਨ ਤੋਂ ਛੇ ਸਾਲ ਦੇ ਜਿਹੜੇ ਬੱਚੇ ਨੇ ਉਹ ਨਰਸਰੀ ਕਲਾਸਾਂ ਜੋ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਬਣਾ ਕੇ ਤੇ ਉੱਥੇ ਭੇਜ ਦਿੱਤੇ ਗਏ ਨੇ, ਉਹ ਬੱਚੇ ਆਂਗਣਵਾੜੀ ਸਕੂਲਾਂ ਨੂੰ ਵਾਪਸ ਕੀਤੇ ਜਾਣ ਤਾਂ ਕਿ ਆਂਗਣਵਾੜੀ ਦਾ ਜਿਹੜਾ ਵਿਹੜਾ ਆ ਉਹਨਾਂ ਬੱਚਿਆਂ ਦੇ ਨਾਲ ਹੀ ਅ, ਜਿਹੜੀ ਉਹ ਫੁਲਵਾੜੀ ਭਰਦੀ ਹੈ। ਤੇ ਜੇਕਰ ਤਿੰਨ ਤੋਂ ਛੇ ਸਾਲ ਦੇ ਬੱਚੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਹੀ ਚਲੇ ਗਏ ਤਾਂ ਆਂਗਣਵਾੜੀ ਸਕੂਲਾਂ ਦੇ ਅ, ਜਿਹੜੇ ਅ, ਵਿੱਚ ਬੱਚੇ ਨੇ ਉਹ ਤਾਂ ਬਿਲਕੁਲ ਖਤਮ ਹੋ ਗਏ, ਕਿਉਂਕਿ ਆਂਗਣਵਾੜੀ ਦੇ ਵਿੱਚ ਉਹੀ ਬੱਚੇ ਆਉਂਦੇ ਸੀ, ਸਾਰਾ ਕੰਮ ਆਂਗਣਵਾੜੀ ਕਰ ਰਹੀ ਹੈ ਉਹਨਾਂ ਬੱਚਿਆਂ ਦੇ ਲਈ, ਪਰ ਉਹ ਬੱਚੇ ਜਿਹੜੇ ਆ ਦੇ ਦਿੱਤੇ ਗਏ ਨੇ ਨਰਸਰੀ ਕਲਾਸਾਂ ਦੇ ਵਿੱਚ ਪ੍ਰਾਇਮਰੀ ਸਕੂਲਾਂ ਨੂੰ। ਤੇ ਉਹਨਾਂ ਨੇ ਇਹ ਮੰਗ ਪੱਤਰ ਦਿੰਦੇ ਹੋਏ ਕਿਹਾ ਕਿ ਉਹ ਬੱਚੇ ਜਿਹੜੇ ਆ ਆਂਗਣਵਾੜੀ ਨੂੰ ਵਾਪਸ ਕੀਤੇ ਜਾਣ, ਅਸੀਂ ਉਹ ਪ- ਅ, ਜਿਹੜੇ ਬੱਚੇ ਆ ਉਹ ਆਂਗਣਵਾੜੀ ਸਕੂਲਾਂ ਦੇ ਵਿੱਚ ਵਾਪਸ ਚਾਹੁੰਦੇ ਆ। ਇਸੇ ਮੰਗ ਦੇ ਆਧਾਰ ਦੇ ਉੱਤੇ ਉਹਨਾਂ ਨੇ CDPO ਨੂੰ ਜਿਹੜਾ ਆ ਮੰਗ ਪੱਤਰ ਮੁਕੇਰੀਆਂ ਦੇ ਵਿੱਚ ਦਿੱਤਾ। ਤੁਹਾਨੂੰ ਦੱਸ ਦਈਏ ਕਿ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕੰਮ ਦਾ ਬੋਝ ਬਹੁਤ ਜ਼ਿਆਦਾ ਹੈ, ਜਿਹੜਾ ਕਿ ਲੈਪਟਾਪ ਤੇ ਕੰਪਿਊਟਰ ਤੋਂ ਬਿਨਾਂ ਨਹੀਂ ਕੀਤਾ ਜਾ ਸਕਦਾ, ਪਰ ਕਿਤੇ ਨਾ ਕਿਤੇ ਅਸੀਂ ਮੋਬਾਈਲਾਂ ਦੇ ਉੱਤੇ ਕਰਦੇ ਹਾਂ, ਜਿਹਦੇ ਨਾਲ ਅੱਖਾਂ ਵੀ ਰਹਿ ਜਾਂਦੀਆਂ ਨੇ। ਜੇਕਰ ਅਸੀਂ ਮੋਬਾਈਲਾਂ ਦੇ ਉੱਤੇ ਇਹ ਸਾਰਾ ਕੰਮ ਕਰਦੇ ਹਾਂ ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਜਿਹੜੇ ਆ ਉਹ ਮੋਬਾਈਲ ਵੀ ਵਧੀਆ ਤਰੀਕੇ ਦੇ ਨਾਲ ਅ, ਜਿਹੜਾ ਸਮਾਰਟਫੋਨ ਆ ਉਹ ਮੁਹੱਈਆ ਕਰਾਏ ਜਾਣ, ਕਿਉਂਕਿ ਸਾਰੇ ਜਿਹੜੇ ਅਧਿਆਪਕ ਆ ਉਹਨਾਂ ਦੇ ਕੋਲ ਸਮਾਰਟਫੋਨ ਨਹੀਂ ਹਨ, ਜਿਨ੍ਹਾਂ ਕਰਕੇ ਜਿਹੜਾ ਆ ਕੰਮ ਜਿਹੜਾ ਸਹੀ ਤਰੀਕੇ ਨਾਲ ਨਹੀਂ ਹੁੰਦਾ। ਤਦ ਤੱਕ ਇਹ ਕੰਮ ਜਿਹੜਾ ਆ ਪੈਂਡਿੰਗ ਕਰ ਦਿੱਤਾ ਜਾਏਗਾ, ਨਹੀਂ ਕੀਤਾ ਜਾਏਗਾ ਜਦ ਤੱਕ ਸਮਾਰਟਫੋਨ ਨਹੀਂ ਦਿੱਤੇ ਜਾਂਦੇ ਜਾਂ ਸਕੂਲ ਦੇ ਵਿੱਚ ਲੈਪਟਾਪ ਤੇ ਕੰਪਿਊਟਰ ਨਹੀਂ ਦਿੱਤੇ ਜਾਂਦੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।
ਸਾਡੇ ਤੋਂ ਸਰਕਾਰ ਨੇ ਤਿੰਨ ਤੋਂ ਛੇ ਸਾਲ ਦੇ ਜਿਹੜੇ ਬੱਚੇ ਆ ਦੋ ਹਜ਼ਾਰ ਸਤਾਰਾਂ 'ਚ ਲੈ ਲਏ ਸੀ ਪ੍ਰਾਇਮਰੀ ਸਕੂਲਾਂ ਨੂੰ, ਉਹ ਜਿਹੜੇ ਬੱਚੇ ਉਹ ਆਂਗਣਵਾੜੀ ਦੇ ਆ। ਅਸੀਂ ਆਪਣੇ ਜਿਹੜੇ ਬੱਚੇ ਆ ਉਹ ਵਾਪਸ ਲੈਣੇ ਆ। ਜਦ ਤੱਕ ਸਾਨੂੰ ਨਹੀਂ ਮਿਲਦਾ, ਸਾਡਾ ਸੰਘਰਸ਼ ਇੱਦਾਂ ਹੀ ਰਹਿਣਾ ਆ, ਕਿਉਂਕਿ ਉਹ ਜਿਹੜੀ ਸਾਡੇ ਬੱਚਿਆਂ ਦੇ ਨਾਲ ਹੀ ਸਾਡੀ ਆਂਗਣਵਾੜੀ ਦੀ ਜਿਹੜੀ ਫੁਲਵਾੜੀ ਆ ਉਹ ਖਿੜਦੀ ਆ। ਇਸ ਕਰਕੇ ਜਿਹੜਾ ਸਾਡਾ ਇਹ ਅੱਜ ਦਾ ਹੈਗਾ ਮੇਨ ਮੁੱਦਾ ਇਹ ਹੀ ਆ ਵੀ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਜਿਹੜੇ ਆ ਉਹ ਵਾਪਸ ਕੀਤੇ ਜਾਣ ਆਂਗਣਵਾੜੀ। ਅਤੇ ਦੂਜਾ ਜਿਹੜਾ ਸਾਨੂੰ ਪੋਸ਼ਣ ਟਰੈਕ 'ਤੇ ਇੱਕ ਮੋਬਾਈਲਾਂ 'ਤੇ ਕੰਮ ਦਿੱਤਾ ਆ ਉਹ ਬਹੁਤ ਜ਼ਿਆਦਾ ਆ। ਉਹ ਹਰ ਵਰਕਰ ਜਿਹੜੀ ਆ ਉਹ ਓਨਾ ਮੋਬਾਈਲ ਨਹੀਂ ਲੈ ਸਕਦੀ, ਨਾ ਇੰਨਾ ਡਾਟਾ ਚੜ੍ਹਾ ਸਕਦੀ ਆ। ਉਹ ਜਿਹੜਾ ਕੰਮ ਜਿਹੜਾ ਵਾਧੂ ਕੰਮ ਆ ਉਹ ਵੀ ਬੰਦ ਕੀਤਾ ਜਾਵੇ। ਇਸ ਦੇ ਵਜ੍ਹਾ ਕਰਕੇ ਅਸੀਂ ਅੱਜ C D P O madam ਨੂੰ ਆਪਣਾ ਮੰਗ ਪੱਤਰ ਦਿੱਤਾ।
ਮੁਕ- ਬਲਾਕ ਮੁਕੇਰੀਆਂ ਦੀ ਆਂਗਣਵਾੜੀ ਯੂਨੀਅਨ ਜਿਹੜੀ ਵਰਕਰਸ ਹੈਲਪਰਸ ਦੀ, ਉਹਨਾਂ ਵੱਲੋਂ ਦਿੱਤਾ ਗਿਆ ਮੈਨੂੰ। ਇਹਨਾਂ ਦੀ ਮੇਨ ਮੰਗ ਕਾਫੀ ਸਮੇਂ ਤੋਂ ਚੱਲ ਰਹੀ ਹੈ ਕਿ ਜਿਹੜੇ ਬੱਚੇ ਤਿੰਨ ਤੋਂ ਛੇ ਸਾਲ ਦੇ ਇਹਨਾਂ ਤੋਂ ਪ੍ਰੀ ਸਕੂਲ ਸਿੱਖਿਆ ਦੇ ਐਜੂਕੇਸ਼ਨ ਡਿਪਾਰਟਮੈਂਟ ਚਲੇ ਗਏ ਆ, ਉਹ ਵਾਪਸ ਲੈਣਾ ਚਾਹੁੰਦੀ ਹੈ। ਇਹਨਾਂ ਦੀ ਮੁੱਖ ਮੰਗ ਇਹੀ ਹੈ। ਦੂਸਰੀ ਮੰਗ ਇਹਨਾਂ ਦੀ ਇਹ ਹੈ ਕਿ ਜਿਹੜਾ ਮੋਬਾਈਲ ਇਹ ਪੋਸ਼ਣ ਟਰੈਕਰ ਇੱਕ ਨਵੀਂ ਐਪ ਆਈ ਹੈ, ਉਹ 'ਤੇ ਕੰਮ ਕਰਦੇ ਆ ਇਹ, ਕਿ ਇਹਨਾਂ ਨੂੰ ਜਿਹੜੇ ਮੋਬਾਈਲ ਸਮਾਰਟਫੋਨ ਲੈ ਕੇ ਦਿੱਤੇ ਜਾਣ ਅਤੇ ਤਦ ਹੀ ਇਹ ਕੰਮ ਕਰਨਗੇ। ਜਿਹੜਾ ਮੈਨੂੰ ਮੰਗ ਪੱਤਰ ਦਿੱਤਾ ਗਿਆ ਅੱਜ, ਅਤੇ ਮੈਂ ਇਹਨਾਂ ਦਾ ਜਿਹੜਾ ਉੱਪਰ ਪ੍ਰਮੁੱਖ ਸਕੱਤਰ ਜੀ ਨੂੰ ਦਿੱਤਾ ਗਿਆ ਅਤੇ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਪਹੁੰਚਾ ਦਿੱਤਾ ਜਾਏਗਾ।